ਹਾਂਜੀ, ਸ਼ੁਰੂ।
ਹਾਂਜੀ, ਮੈਂ ਇੰਸਪੈਕਟਰ ਰਣਜੀਤ ਸਿੰਘ, ਮੁੱਖ ਅਫਸਰ ਥਾਣਾ ਮਜੀਠਾ ਰੋਡ ਵਿਖੇ ਤੈਨਾਤ ਹਾਂ। ਮੈਂ ਆਪ ਜੀ ਨੂੰ ਦੱਸਦਾ ਕਿ ਸਾਨੂੰ ਇੱਕ ਅ, ਬਖਸ਼ੀਸ਼ ਸਿੰਘ ਅ, ਜੋ ਕਿ ਕਸ਼ਮੀਰ ਐਵਨਿਊ ਦੇ ਰਹਿਣ ਵਾਲੇ ਆ, ਉਹ ਸਾਡੇ ਏਰੀਏ ਵਿੱਚ ਹੀ ਪੈਂਦਾ ਹੈ। ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇਹਨਾਂ ਦੀ ਇੱਕ ਗੱਡੀ ਸੀ ਬਲੈਰੋ ਪਿਕਅਪ, ਜੋ ਛੇ ਤਰੀਕ ਦੀ ਰਾਤ ਨੂੰ ਕੋਈ ਅਣਪਛਾਤਾ ਲੈ ਗਿਆ ਤੇ ਇਸ ਸੰਬੰਧੀ ਅਸੀਂ ਅ, ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਕਾਫੀ ਟੈਕਨੀਕਲ ਤਰੀਕੇ ਨਾਲ ਸਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਤੇ ਜੋ ਅਸੀਂ ਅ, ਇਹਦੇ ਵਿੱਚ ਮੁੱਖ ਦੋਸ਼ੀ ਜਿਹਨੇ ਗੱਡੀ ਚੋਰੀ ਕੀਤੀ ਸੀ ਸਮੇਤ ਗੱਡੀ ਉਸ ਨੂੰ ਅਤੇ ਇੱਕ ਐਕਟਿਵਾ ਚੋਰੀ ਦੀ ਉਸ ਪਾਸ ਅਵੇਲੇਬਲ ਸੀ, ਜਿਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਮੁਕੱਦਮਾ ਅਸੀਂ ਟਰੇਸ ਸਾਡਾ ਹੋ ਗਿਆ।
ਤੇ ਕੀ ਕੌਣ ਮੁਲਜ਼ਮ ਸੀ, ਕੀ ਪਛਾਣ ਹੋਈ?
ਇਹ ਮੁਲਜ਼ਮ ਵਿਕਰਮ ਮਸੀਹ ਹੈ ਜੀ। ਪਹਿਲਾਂ ਇਹ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਦਾ, ਪਰ ਇੱਥੇ ਅਠਾਸੀ ਫੁੱਟ ਰੋਡ ਥਾਣਾ ਸਦਰ ਵਿਖੇ ਕਿਰਾਏ ਤੇ ਮਕਾਨ ਤੇ ਰਹਿੰਦਾ ਸੀ। ਇਹ ਪਹਿਲਾਂ ਡਰਾਈਵਰ ਸੀ ਤੇ ਗੱਡੀਆਂ ਅਹ, ਵੱਡੇ ਟਰੱਕ ਵਗੈਰਾ ਚਲਾਉਂਦਾ ਸੀ, ਜੋ ਬਾਅਦ ਵਿੱਚ ਇਹਨੇ ਆ ਚੋਰੀ ਦਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਵੀ ਗੱਡੀ ਇਹਨੇ ਅਹ, ਚੋਰੀ ਕੀਤੀ। ਕਸ਼ਮੀਰ ਰੈਵਨਿਊ ਤੋਂ ਕੱਲ੍ਹ ਆਇਆ ਸੀ ਤੇ ਚਾਬੀ ਲਗਾ ਕੇ ਤੇ ਆਰਾਮ ਨਾਲ ਇਹ ਗੱਡੀ ਚੋਰੀ ਕਰਕੇ ਲੈ ਗਿਆ। ਤੋ ਸਾਡੇ ਵੱਲੋਂ ਕੈਮਰਿਆਂ ਦੀ ਮਦਦ ਨਾਲ ਤੇ ਹੋਰ ਸੋਰਸਿਸ ਦੇ ਮਦਦ ਦੇ ਨਾਲ ਅਸੀਂ ਅਹ, ਤੁਰੰਤ ਕਾਰਵਾਈ ਕਰਦੇ ਹੋਏ ਤੇ ਆਪਾਂ ਗੱਡੀ ਨੂੰ ਵੀ ਬਰਾਮਦ ਕਰ ਲਿਆ ਤੇ ਇਸ ਪਾਸ ਜੋ ਚੋਰੀ ਦੀ ਐਕਟਿਵਾ ਸੀ, ਉਹ ਵੀ ਇਹਨੇ ਅਹ, ਚੋਰੀ ਕੀਤੀ ਹੋਈ ਸੀ, ਉਹਨੂੰ ਵੀ ਅਸੀਂ ਬਰਾਮਦ ਕਰ ਲਿਆ। ਦੋਵੇਂ ਚੀਜ਼ਾਂ ਸਾਡੇ ਕੋਲ ਬਰਾਮਦ ਹੋ ਗਈਆਂ, ਜੋ ਇਸ ਨੂੰ ਅਸੀਂ ਅਹ, ਗ੍ਰਿਫਤਾਰੀ ਗ੍ਰਿਫਤਾਰੀ ਪਾ ਕੇ ਤੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਇਹ ਹੁਣ ਇਹ ਸਾਡੇ ਕੋਲ ਪੁਲਿਸ ਰਿਮਾਂਡ, ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਹੈ।
ਇਹ ਕੋਈ ਪਹਿ- ਪਹਿਲੇ ਇਹਦੇ ਵੱਲੋਂ ਇਹ ਚ- ਵਾਰਦਾਤ ਨੂੰ ਚੋਰੀ ਦੇ ਅੰਜਾਮ ਦਿੱਤਾ ਗਿਆ ਕਿ ਜਾਂ ਪਹਿਲਾਂ ਵੀ ਇੱਥੇ ਕੋਈ ਕਰਦਾ ਸੀ ਜਾਂ?
ਇਸ ਤੇ ਪਹਿਲਾਂ ਇਹ ਅਵਾਰਾਗਰਦੀ ਦਾ ਇਹਦੇ ਤੇ ਥਾਣਾ ਮੋਹਕਮਪੁਰਾ ਵਿਖੇ ਅਹ, ਮੁਕੱਦਮਾ ਇਹ ਤੇ ਦਰਜ ਹੈ ਜੀ। ਜੋ ਉਸ ਤੋਂ ਬਾਅਦ ਇਹ ਹੁਣ ਛੋਟੀਆਂ-ਮੋਟੀਆਂ ਚੋਰੀਆਂ ਪਹਿਲਾਂ ਕਰਦਾ ਹੁੰਦਾ ਸੀ ਤੇ ਹੁਣ ਇਹਨੇ ਅਹ, ਵੱਡੀ ਚੋਰੀ ਜਿਹੜੀ ਆ, ਗੱਡੀ ਜੋ ਬਲੈਰੋ ਪਿਕਅਪ ਕਾਫੀ ਕੋਸਟਲੀ ਹੁੰਦੀ ਹੈ, ਇਹਨੇ ਚੋਰੀ ਕੀਤੀ ਸੀ, ਜੋ ਸਾਡੇ ਵੱਲੋਂ ਅਹ, ਕਾਰਵਾਈ ਕਰਦੇ ਹੋਏ ਤੇ ਗੱਡੀ ਬਰਾਮਦ ਕੀਤੀ।
ਕੋਈ ਇਹਦਾ ਹੋਰ ਕੋਈ ਪਤਾ ਲੱਗਾ ਹੈ, ਇਹ ਗਰੋਹ ਸੀ, ਸਾਥੀ ਸੀ ਜਾਂ ਇਕੱਲਾ ਹੀ ਜਾਂ ਕੋਈ ਮੈਂਬਰ ਹੋਰ ਵੀ ਇਹਦੇ ਨਾਲ ਸੀ?
ਨਹੀਂ, ਇਹ ਇਕੱਲਾ ਹੀ ਇਹਦੇ ਅਹ, ਚੋਰੀ ਨੂੰ ਅੰਜਾਮ ਦਿੱਤਾ ਤੇ ਜਿੱਥੇ ਵੀ ਅਹ, ਚੋਰੀ ਕਰਦਾ ਹੁੰਦਾ ਸੀ, ਇਹ ਇਕੱਲਾ ਹੀ ਕਰਦਾ ਹੁੰਦਾ ਸੀ। ਇਹਦੇ ਨਾਲ ਹੋਰ ਕੋਈ ਵੀ ਇਹਦਾ ਦੂਸਰਾ ਸਾਥੀ ਨਹੀਂ ਸੀ। ਕੈਮਰੇ ਵਿੱਚ ਵੀ ਜਦੋਂ ਅਸੀਂ ਚੈੱਕ ਕੀਤਾ, ਕੈਮਰੇ ਦੀ ਟ੍ਰੇਲ ਦੇ ਫਾਰਵਰਡ ਬੈਕਵਰਡ ਲਿੰਕਸ ਤੇ ਚੈੱਕ ਕੀਤਾ, ਉਦੋਂ ਇਕੱਲਾ ਹੀ ਇਹ ਐਕਟਿਵਾ ਤੇ ਆਉਂਦਾ ਜਾਂਦਾ ਹੈ, ਇਕੱਲਾ ਹੀ ਵਿਖਾਈ ਦਿੱਤਾ ਸੀ। ਇਹਦੇ ਨਾਲ ਕੋਈ ਵੀ ਹੋਰ ਕੋਈ ਮੁਲਜ਼ਮ ਨਹੀਂ ਸੀ ਜਾਂ ਹੋਰ ਕੋਈ ਬੰਦਾ ਨਹੀਂ ਸੀ।
ਕੋਈ ਜਾਂਚ, ਕੋਈ ਤਫਤੀਸ਼ ਤੁਹਾਨੂੰ ਕੋਈ ਸਾਹਮਣੇ ਆਇਆ, ਕੋਈ ਇਹਦੇ ਨਾਲ ਹੋਰ ਵੀ ਕੋਈ ਤਾਲਮੇਲ ਹੈਗੇ ਸੀ ਕੁਛ ਕਿ ਜਾਂ ਨਹੀਂ?
ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈਗਾ ਹੈ ਜੀ। ਅਜੇ ਇਹਦੇ ਕੋਲ ਪੁੱਛਗਿੱਛ ਅਸੀਂ ਕਰਾਂਗੇ ਤੇ ਜੋ ਵੀ ਫਰਦਰ ਕੋਈ ਇੰਪਰੂਵਮੈਂਟ ਹੋਈ, ਉਸ ਸੰਬੰਧੀ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ।
ਮੰਨਦੇ ਹੋ ਕਿ ਕੋਈ ਤਾਂ ਹੋਰ ਵੀ ਸਫਲਤਾ ਜਿਹੜੀ ਇਹਨਾਂ ਮੁਲਜ਼ਮ ਜਿਸ ਤਰ੍ਹਾਂ ਫੜੇ ਜਾਂਦੇ ਆ, ਇਹਦੇ ਰਾਹੀਂ ਮਜੀਠਾ ਰੋਡ ਥਾਣੇ ਨੂੰ ਹੋਰ ਵੀ ਸਫਲਤਾ ਹਾਸਲ ਹੋ ਸਕਦੀ ਹੈ ਇਹਨਾਂ ਦੀ?
ਹਾਂਜੀ ਹਾਂਜੀ ਬਿਲਕੁਲ ਜੀ, ਇਹਦੇ ਕੋਲ ਆਪਾਂ ਸਖਤੀ ਨਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਵੀ ਹੋਰ ਵੀ ਇਹਦੇ ਕੋਲ ਕੋਈ ਚੋਰੀ ਦੀ ਵਹੀਕਲ ਜਾਂ ਹੋਰ ਵੀ ਚੋਰੀ ਦਾ ਸਮਾਨ ਜੋ ਇਹ ਚੋਰੀ ਕਰਦਾ ਸੀ, ਇਹ ਮਿਲ ਸਕਦਾ ਹੈ।
ਹੋਰ ਵੀ ਮੁਲਜ਼ਮਾਂ ਤੱਕ ਇਸ ਤਰ੍ਹਾਂ ਪਹੁੰਚ ਹੋ ਸਕਦੀ?
ਜੀ ਜੀ ਜ਼ਰੂਰ ਹੋ ਸਕਦੀ ਹੈ ਜੀ, ਅਸੀਂ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।